ਸੰਗਰੂਰ ਵਿਖੇ ਰਾਤ ਦੀ ਡਿਊਟੀ ਕਰ ਰਹੇ ਪੁਲਿਸ ਮੁਲਾਜ਼ਮ ਏਐਸਆਈ ਸੁਖਵਿੰਦਰ ਸਿੰਘ ਅਤੇ ਏਐਸਆਈ ਛੱਜੂ ਸਿੰਘ ਦੀ ਟੀਮ ਵੱਲੋਂ ਰਾਤ ਨੂੰ ਚੋਰੀ ਕਰਕੇ ਲਿਜਾ ਰਹੇ ਚੋਰਾਂ ਕੋਲੋਂ ਐਕਟਿਵਾ ਕੀਤੀ ਬਰਾਮਦ।
ਤੁਸੀਂ ਚੋਰਾਂ ਦੇ ਕੰਮ ਵੇਖੋ ਜੀ, ਪਿੱਛੇ ਸਕੂਟਰੀ ਹੈ DL number.
Delhi ਦਾ ਨੰਬਰ ਹੈ ਜੀ, ਉਹ ਮੂਹਰੇ ਸੰਗਰੂਰ ਦਾ ਨੰਬਰ ਹੈ ਜੀ, ਮੂਹਰੇ ਸੰਗਰੂਰ ਦਾ ਨੰਬਰ ਹੈ ਜੀ।
ਤੇ 5545 ਜੀ। ਤੇ ਆ ਮੂਹਰੇ ਵੇਖ ਸਕਦੇ ਹੋ ਤੁਸੀਂ PV 13 number. ਰੰਗੇ ਹੱਥੀਂ ਸਕੂਟਰੀ ਫੜੀ ਆ ਇਹਨਾਂ ਨੇ। ਚਾਰ ਜਾਣੇ ਜਾਂਦੇ ਸੀਗੇ ਜੀ ਤੇ ਇੱਕ ਆ ਰਾਡ ਇਹਨਾਂ ਦੇ ਹੱਥ 'ਚ, ਜਿਹੜੀ ਕਿ ਇਹ ਰਾਡ ਨਾਲ ਉਹ ਵਾਰ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੀਆਂ ਚੀਜ਼ਾਂ ਖੋਹਦੇ ਨੇ। ਲੋਕ ਜੋ ਕਹਿੰਦੇ ਨੇ ਵੀ ਪੰਜਾਬ ਪੁਲਿਸ ਜੇ ਆ ਉਹ ਆ, ਆਹ ਨਤੀਜਾ ਜੀ। ਰਾਤ ਨੂੰ ਟਾਈਮ ਕੀ ਹੋ ਗਿਆ ਜੀ?
2, 2:15।
ਤਕਰੀਬਨ 2, 2:15 ਦੇ ਕਰੀਬ ਹੈ।
ਚਾਰ ਚਾਰ ਜਣੇ ਸੀ।
ਠੀਕ ਹੈ ਜੀ।
ਰੋਜ਼ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ। ਇਹਨਾਂ ਨੂੰ ਅੱਜ ਅਸੀਂ ਕਾਬੂ ਕੀਤਾ ਜੀ।
ਠੀਕ ਹੈ।
ਜੋ ਸਕੂਟਰੀ ਛੱਡ ਕੇ ਭੱਜ ਗਏ, ਸਕੂਟਰੀ ਅਸੀਂ ਬਰਾਮਦ ਕਰ ਲਈ।
ਠੀਕ। ਠੀਕ ਹੈ ਜੀ। ਇਹ ਸਰ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਹ?
ਇਹ ਸਾਨੂੰ ਮੋਟਰਸਾਈਕਲ ਦੇਖ ਕੇ ਸਾਨੂੰ ਵਾਪਸ ਭੱਜ ਰਹੇ, ਭੱਜਣ ਦੀ ਕੋਸ਼ਿਸ਼ ਕਰੀ ਨਾ ਜੀ, ਮਗਰ ਮੋਟਰਸਾਈਕਲ ਆ ਗਏ ਇਹਨਾਂ ਦੇ।
ਓ ਓਕੇ ਜੀ। ਤੇ ਕਿੰਨੇ ਜਾਣੇ ਸੀਗੇ ਜੀ ਇਹ?
ਇਹ ਚਾਰ ਬੰਦੇ, ਚਾਰ ਬੰਦੇ ਸੀ ਜੀ।
ਚਾਰ ਬੰਦੇ ਸੀ। ਤੇ ਇਹਨਾਂ ਕੋਲੇ ਕੁਝ ਮਿਲਿਆ ਵੀ ਹੈ ਤੁਹਾਨੂੰ ਹੋਰ?
ਆਹ ਲੋਹੇ ਲੋਹੇ ਦਾ ਰਾਡ ਮਿਲਿਆ ਜੀ।
ਹਾਂ, ਰਾੜ ਮਿਲੇ, ਰਾੜ ਜੀ।
ਅੱਛਾ ਜੀ।
ਇਹ ਮਾਰ ਦਿੰਦੇ ਆ।
ਠੀਕ ਹੈ ਜੀ।